ਆਪਾਂ ਹਾਲੀਵੁੱਡ ਮੂਵੀ ਦੇਖਦੇ ਹਾਂ, ਉਹਦੇ ਵਿੱਚ ਦੇਖਦੇ ਹਾਂ ਵੀ ਉੜਨ ਵਾਲੀਆਂ ਕਾਰਾਂ। ਉਹਨਾਂ ਨੂੰ ਦੇਖ ਕੇ ਆਪਾਂ ਵੀ ਸੋਚਦੇ ਹਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਕਾਰਾਂ ਨੇ, ਉਹ ਧਰਤੀ ਦੀ ਬਜਾਏ ਆਸਮਾਨ 'ਚ ਉੜਿਆ ਕਰਨਗੀਆਂ। ਇਹਦੀ ਸ਼ੁਰੂਆਤ ਹੋ ਚੁੱਕੀ ਆ, ਕਿਉਂਕਿ ਦੁਬਈ ਦੇ ਵਿੱਚ ਹੋਏ ਜੀਟੈਕਸ ਗਲੋਬਲ 2022 ਇਵੈਂਟ ਦੇ ਵਿੱਚ XPeng ਨਾਮ ਦੀ ਇੱਕ ਕੰਪਨੀ ਨੇ ਇਲੈਕਟ੍ਰਿਕ ਵਰਟੀਕਲ ਟੇਕ ਆਫ ਐਂਡ ਲੈਂਡਿੰਗ ਏਅਰਕ੍ਰਾਫਟ X2 ਪੇਸ਼ ਕੀਤਾ। ਇਹ ਇੱਕ ਇਲੈਕਟ੍ਰਿਕ ਫਲਾਈਂਗ ਕਾਰ ਹੈ, ਜਿਸ ਨੂੰ 35 ਮਿੰਟ ਦੀ ਚਾਰਜ ਕਰਕੇ ਆਪਾਂ ਉਡਾ ਸਕਦੇ ਹਾਂ। ਇਹਦੀ ਜਿਹੜੀ ਟੌਪ ਸਪੀਡ ਆ, ਉਹ 130 ਕਿਲੋਮੀਟਰ ਪ੍ਰਤੀ ਘੰਟਾ ਹੈ। XPeng company ਦੀ ਇਸ ਫਲਾਈਂਗ ਕਾਰ ਦਾ ਵਜ਼ਨ 560 ਕਿਲੋਗ੍ਰਾਮ ਹੈ। ਇਸ ਫਲਾਈਂਗ ਕਾਰ ਦਾ ਟੇਕ ਆਫ ਵਜ਼ਨ 760 ਕਿਲੋਗ੍ਰਾਮ ਹੈ, ਮਤਲਬ ਇਸ ਵਿੱਚ ਦੋ ਲੋਕ ਬੈਠਣ ਤੋਂ ਬਾਅਦ ਵੀ ਕੁਝ ਸਮਾਨ ਲਿਜਾਇਆ ਜਾ ਸਕਦਾ ਹੈ। ਇਸ ਕਾਰ ਦੇ ਵਿੱਚ ਸਿਰਫ ਦੋ ਇਨਸਾਨ ਬੈਠ ਸਕਦੇ ਨੇ, ਕਿਉਂਕਿ 2 ਸੀਟਰ ਆ, ਜੋ ਲਗਭਗ 5 ਮੀਟਰ ਲੰਬੀ ਆ। ਇਸ ਦੀ ਚੌੜਾਈ 4.78 ਮੀਟਰ ਆ ਤੇ ਉਚਾਈ 1.36 ਮੀਟਰ ਆ। ਜੇਕਰ ਇਸ ਦੀਆਂ ਸਾਰੀਆਂ ਬਾਹਾਂ ਨੂੰ ਜੋੜਿਆ ਜਾਵੇ ਤਾਂ ਇਸ ਦੀ ਚੌੜਾਈ 6 ਫੁੱਟ ਬਣਦੀ ਆ। ਮੀਡੀਆ ਰਿਪੋਰਟ ਦੀ ਮੰਨੀਏ ਤਾਂ 2024 ਵਿੱਚ XPeng company ਆਪਣੀ ਫਲਾਈਂਗ ਕਾਰ X2 ਦੀ ਡਿਲੀਵਰੀ ਸ਼ੁਰੂ ਕਰ ਦੂਗੀ। ਸ਼ੁਰੂਆਤ ਵਿੱਚ ਮਹਿਜ ਕੁਝ ਯੂਨਿਟ ਡਿਲੀਵਰੀ ਕਰਨੇ ਦੀ ਯੋਜਨਾ। ਫਲਾਈਂਗ ਕਾਰ ਦੀ ਕੀਮਤ ਕਰੋੜਾਂ ਵਿੱਚ।